ਜਿਵੇਂ ਜ਼ਿਕਰ ਹੈ ਹਜ਼ੂਰ ਦੀ ਜਿਹੜੀ ਬਚਪਨ ਅਵਸਥਾ ਹੈ, ਉਹਨਾਂ ਇੱਕ ਕਿਰਪਾ ਕਰਨੀ, ਆਪਣੇ ਸਾਥੀਆਂ ਨਾਲ ਜਦੋਂ ਖੇਡਣਾ, ਦੋ ਧੜੇ ਬਣਾ ਲੈਣੇ, ਦੋ ਜਥੇ ਕਹਿ ਲਵੋ ਬੱਚਿਆਂ ਦੇ ਬਣਾਉਣੇ, ਤੇ ਮਾਂ ਗੁਜਰ ਕੌਰ ਜੀ ਤੋਂ ਤੀਰ ਕਮਾਨ, ਨਿੱਕੇ ਨਿੱਕੇ ਤੀਰ ਕਮਾਨ ਬਣਾਉਣੇ, ਨਿੱਕੇ ਨਿੱਕੇ ਸ਼ਸਤਰ ਬਣਾਉਣੇ ਤੇ ਫਿਰ ਨਿਸ਼ਾਨੇ ਲਾਉਣੇ ਜਾਂ ਇੱਕ ਦੂਜੇ ਵੱਲ ਬੱਚਿਆਂ ਨੂੰ ਚੰਗੀ ਤਰ੍ਹਾਂ ਹਜ਼ੂਰ ਨੇ ਸਮਝਾਉਣਾ ਵੀ ਆਹ ਜਥਾ ਇੱਧਰ ਹਮਲਾ ਕਰੇਗਾ, ਇੱਧਰੋਂ ਇਹਨਾਂ ਰੋਕਣਾ। ਹਾਲਾਂਕਿ ਉਹ ਨਿੱਕੇ ਨਿੱਕੇ ਤੀਰ ਨੇ, ਉਹਦੇ ਨਾਲ ਕੋਈ ਨੁਕਸਾਨ ਨਹੀਂ ਹੈ, ਕੇਵਲ ਬੱਚਿਆਂ ਦੀ ਖੇਡ ਹੈ। ਤੇ ਇੱਕ ਦੂਜੇ ਤੇ ਕਿਵੇਂ ਬਚਪਨ ਵਿੱਚ ਹੀ ਇਹ ਗੱਲ ਸਮਝਾਉਣੀ, ਜਦੋਂ ਇੱਕ ਕੋਈ ਜ਼ੁਲਮ ਦੀ ਬਿਰਤੀ ਲੈ ਕੇ ਆਉਂਦਾ ਹੈ, ਦੂਜੇ ਨੂੰ ਜ਼ੁਲਮ ਨੂੰ ਦੇਖ ਕੇ, ਜ਼ੁਲਮ ਕਰਦੇ ਨੂੰ ਵੇਖ ਕੇ ਲੁਕਣਾ ਨਹੀਂ ਚਾਹੀਦਾ, ਆਪਣਾ ਆਪ ਛੁਪਾਉਣਾ ਨਹੀਂ ਚਾਹੀਦਾ, ਜਾਂ ਇਹ ਜ਼ੁਲਮ ਦੂਜੇ ਤੇ ਹੋ ਰਿਹਾ, ਆਪਾਂ ਕੀ ਲੈਣਾ, ਇਹੋ ਜਿਹੇ ਕਰਮ ਨਹੀਂ ਕਰਨੇ ਚਾਹੀਦੇ, ਬਲਕਿ ਰੱਬ ਦੀ ਟੇਕ ਲੈ ਕੇ ਤੇ ਜ਼ੁਲਮ ਨੂੰ ਠੱਲ ਪਾਉਣ ਦੀ ਕੋਸ਼ਿਸ਼ ਕਿਵੇਂ ਕਰਨੀ ਹੈ। ਇਹੋ ਜਿਹੀਆਂ ਖੇਡਾਂ ਦੋ ਜਥੇ ਬਣਾ ਕੇ ਕਰਨੀਆਂ, ਜਿਹਦੇ ਨਿਸ਼ਾਨੇ ਵੱਧ ਹੋਣ, ਜਿਹਨੇ ਵਾਕਈ ਕੋਈ ਵਾਰ ਨੂੰ ਰੋਕਿਆ ਹੋਵੇ। ਇਹੋ ਜਿਹੇ ਕਰਮ ਕੀਤੇ ਹੋਣੇ ਤੇ ਸ਼ਾਮ ਨੂੰ ਮਾਤਾ ਗੁਜਰ ਕੌਰ ਕੋਲ ਜਾ ਕੇ ਦੱਸਣਾ, ਮਾਂ ਇਹ ਜਿਹੜਾ ਮੇਰਾ ਸਾਥੀ ਹੈ ਇਹਦਾ ਨਿਸ਼ਾਨਾ ਬੜਾ ਪੱਕਾ ਹੈ, ਇਹ ਜਿਹੜਾ ਸਾਥੀ ਹੈ ਇਹ ਵਾਰ ਨੂੰ ਬੜਾ ਰੋਕਦਾ ਹੈ। ਤੇ ਮਾਤਾ ਗੁਜਰੀ ਜੀ ਦੇ ਕੋਲੋਂ ਕਹਿ ਕੇ ਇਨਾਮ ਦਬਾਉਣੇ। ਇਹ ਇਤਿਹਾਸ ਵਿੱਚ ਜ਼ਿਕਰ ਹੈ, ਤੁਸੀਂ ਕਦੀ ਇਤਿਹਾਸ ਦੇ ਪੰਨਿਆਂ ਨੂੰ ਵਾਚੋ। ਉੱਥੇ ਦੋ ਭਰਾ ਨੇ, ਉਸ ਵੇਲੇ ਦੀ ਉਹਨਾਂ ਕੋਲ ਨਵਾਬੀ ਵੀ ਹੈ, ਰਹੀਮ ਬਖਸ਼ ਤੇ ਕਰੀਮ ਬਖਸ਼। ਖੁੱਲੇ ਬਾਗ ਨੇ ਇਹਨਾਂ ਕੋਲ, ਜਗਤਮਲ ਸੇਠ ਵਰਗੇ ਨੇ, ਹੋਰ ਵੀ ਬੇਅੰਤ ਸੰਗਤ ਹੈ। ਜ਼ਿਕਰ ਇਹ ਹੈ ਵੀ ਅੰਮ੍ਰਿਤ ਵੇਲੇ ਸਵੇਰ ਹੁੰਦੀ ਸੀ, ਮਾਂ ਗੁਜਰ ਕੌਰ ਜੀ ਕੋਲ ਲਾਈਨ ਲੱਗ ਜਾਂਦੀ ਸੀ। ਕਿਸ ਗੱਲ ਦੀ? ਕਿਸੇ ਆਖਣਾ ਵੀ ਮਾਂ ਅੱਜ ਸਾਡੀ ਵਾਰੀ ਹੈ, ਅੱਜ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਨੂੰ ਤੇ ਇਹਨਾਂ ਦੇ ਸਾਥੀਆਂ ਨੂੰ ਅਸੀਂ ਘਰ ਲਿਜਾਣਾ ਤੇ ਇਹ ਸਾਡੇ ਕੋਲ ਅੱਜ ਦਾ ਦਿਨ ਗੁਜ਼ਾਰਨਗੇ। ਸ਼ਾਮ ਵੇਲੇ ਬੜੀ ਮੁਸ਼ਕਲ ਨਾਲ ਮਾਵਾਂ ਆਪਣੇ ਬੱਚਿਆਂ ਨੂੰ ਘਰਾਂ ਵਿੱਚ ਲਿਜਾਂਦੀਆਂ ਸੀ। ਸਾਰਾ ਸਾਰਾ ਦਿਨ ਇਹੋ ਜਿਹੀਆਂ ਖੇਡਾਂ ਖੇਡਣੀਆਂ। ਜਾਂ ਇਹ ਵੀ ਇਤਿਹਾਸ ਵਿੱਚ ਜ਼ਿਕਰ ਪੰਨੇ ਨੇ ਇਤਿਹਾਸ ਦੇ, ਉੱਥੋਂ ਦੀ ਹਾਕਮ ਲੋਕ ਅਕਸਰ ਹੀ ਨਿਕਲਦੇ ਸੀ ਤੇ ਹਾਕਮ ਲੋਕਾਂ ਦਾ ਇੱਕ ਸੁਭਾਅ ਹੁੰਦਾ ਸੀ, ਤੇ ਅੱਜ ਵੀ ਹੈ, ਅੱਜ ਵੀ ਕੋਈ ਹਾਕਮ ਆਉਂਦਾ ਤੇ ਪਹਿਲਾਂ ਉੱਥੇ ਕੋਈ ਮਹਿਕਮਾ, ਪੁਲਿਸ ਮਹਿਕਮਾ ਲੱਗਦਾ ਤੇ ਇਹ ਲੋਕਾਂ ਨੂੰ ਕਿਹਾ ਜਾਂਦਾ ਵੀ ਇੱਧਰ ਅੱਜ ਫਲਾਣੇ ਹਾਕਮ ਨੇ ਆਉਣਾ। ਉਸ ਵੇਲੇ ਵੀ ਚੱਲਦਾ ਸੀ, ਢੰਡੋਰਚੀ ਢੰਡੋਰਾ ਪਿੱਟਦਾ ਸੀ ਵੀ ਹਾਕਮ ਆਏਗਾ, ਲੋਕ ਪਹਿਲਾਂ ਹੀ ਬਾਹਰ ਨਿਕਲ ਕੇ ਤੇ ਸਲਾਮ ਕਰਨ ਦੇ ਲਈ ਖਲੋ ਜਾਣ।
ਇਤਿਹਾਸ ਵਿੱਚ ਜ਼ਿਕਰ ਹੈ ਗੁਰੂ ਕਲਗੀਧਰ ਪਾਤਸ਼ਾਹ ਦੇ ਲੋਕਾਂ ਨਿਕਲ ਕੇ ਸਲਾਮ ਕਰਨੀ, ਸਤਿਗੁਰੂ ਨਾ ਤੇ ਖੁਦ ਸਲਾਮ ਕਰਦੇ ਸੀ ਹਾਕਮ ਨੂੰ, ਨਾ ਹੀ ਆਪਣੇ ਸਾਥੀਆਂ ਨੂੰ ਕਰਨ ਦਿੰਦੇ ਸਨ। ਹਾਲਾਂਕਿ ਇਹ ਗੁਲਾਮੀ ਦੀ ਨਿਸ਼ਾਨੀ ਹੈ। ਔਰ ਜਦੋਂ ਨਾ ਸਲਾਮ ਹਾਕਮ ਨੂੰ ਕਰਨੀ, ਨਾ ਕਰਨ ਦੇਣੀ ਸਾਥੀਆਂ ਨੂੰ, ਇੱਕ ਦਿਨ ਹਾਕਮਾਂ ਦੇ ਕੁਝ ਲੋਕ ਮਾਤਾ ਗੁਜਰ ਕੌਰ ਕੋਲ ਆਏ। ਮਾਂ ਗੁਜਰੀ ਜੀ ਨੂੰ ਆ ਕੇ ਆਖਿਆ ਵੀ ਬੱਚਿਆਂ ਨਾਲ ਸਭ ਨੂੰ ਪਿਆਰ ਹੁੰਦਾ ਹੈ, ਮੰਨਦੇ ਹਾਂ ਲੰਮੇ ਸਮੇਂ ਬਾਅਦ ਤੁਹਾਡੇ ਘਰ ਪੁੱਤਰ ਦਾ ਜਨਮ ਹੋਇਆ, ਪਰ ਇਹ ਬੱਚੇ ਨੂੰ ਸਮਝਾਓ ਤੁਸੀਂ ਆਪਣੇ ਨੂੰ, ਜੇ ਇਹ ਅੱਜ ਹੀ ਇਹੋ ਜਿਹੇ ਕੁਛ ਕਰਦੇ ਹੈ ਤੇ ਕੱਲ੍ਹ ਇਹਨਾਂ ਨੂੰ ਆਉਣ ਵਾਲਾ ਜੀਵਨ ਸਵਾਰਨਾ ਮੁਸ਼ਕਲ ਹੋ ਜਾਏਗਾ ਜਾਂ ਵਿਪਤਾਵਾਂ ਪੈਣਗੀਆਂ। ਹਾਕਮ ਨੂੰ ਸਿਰ ਝੁਕਾਉਣਾ ਚਾਹੀਦਾ ਹੈ, ਹਾਕਮ ਮਾਲਕ ਹੁੰਦਾ ਹੈ। ਮਾਂ ਗੁਜਰੀ ਜੀ ਨੇ ਉਸ ਵੇਲੇ ਆਪਣੇ ਪੁੱਤ ਨੂੰ, ਇਤਿਹਾਸ ਵਿੱਚ ਜ਼ਿਕਰ ਹੈ, ਹਾਕਮਾਂ ਦੇ ਸਾਹਮਣੇ ਹੀ ਗੋਦ ਵਿੱਚ ਬਿਠਾ ਕੇ ਬਚਨ ਸਮਝਾਇਆ, ਪੁੱਤ ਤੈਨੂੰ ਸ਼ਾਬਾਸ਼ ਹੈ। ਕਿਸ ਗੱਲ ਦੀ? ਜਿਹੜੇ ਬਚਨ ਤੈਨੂੰ ਬਾਣੀ ਵਿੱਚੋਂ ਮੈਂ ਪੜ੍ਹਾਏ ਹੈ ਨਾ ਵੀ ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ, ਜਿਹੜੇ ਬਚਨ ਸਮਝਾਏ ਹੈ ਵੀ ਜੇ ਨਮਸਕਾਰ ਕਰਨੀ ਹੈ ਤੇ ਨਮਸਕਾਰ ਉਹਨੂੰ ਕਰੋ ਜਿਹੜਾ ਕਰਨ ਯੋਗ ਪਰਮਾਤਮਾ ਵਾਹਿਗੁਰੂ ਹੈ। ਦਰ ਦਰ ਤੇ ਨਹੀਂ ਸਿਰ ਝੁਕਾਉਣਾ ਚਾਹੀਦਾ। ਹਾਂ, ਉਹ ਵੱਖਰਾ ਪੱਖ ਹੈ ਮਨੁੱਖ ਦੀ ਕਦਰ ਕਰਨੀ, ਪਰ ਮਨੁੱਖ ਦੀ ਕਦਰ ਕੋਈ ਅਹੁਦਾ ਵੇਖ ਕੇ ਨਹੀਂ ਕਰਨੀ। ਚੇਤਾ ਰੱਖੋ, ਮਨੁੱਖ ਦੀ ਕਦਰ ਕੋਈ ਅਹੁਦਾ ਵੇਖ ਕੇ ਨਹੀਂ ਕਰਨੀ, ਬਲਕਿ ਕਰਨੀ ਇਸ ਗੱਲੋਂ ਹੈ, ਭਾਵੇਂ ਕੋਈ ਗਰੀਬ ਹੋਵੇ ਅਮੀਰ ਹੋਵੇ, ਇਹ ਵੀ ਇੱਕ ਰੱਬ ਦੀ ਇਹਦੇ ਅੰਦਰ ਜੋਤ ਟਿਕੀ ਹੋਈ ਹੈ। ਕਦਰ ਕਰਨੀ ਇੱਕ ਵੱਖਰਾ ਪੱਖ ਹੈ, ਉਹ ਤੇ ਸਭ ਨੂੰ ਕਰਨੀ ਚਾਹੀਦੀ ਹੈ, ਪਰ ਕਿਸੇ ਹਾਕਮ ਨੂੰ ਵੇਖ ਕੇ ਵੀ ਇਹਦੇ ਕੋਲ ਸਰਕਾਰੀ ਦਰਬਾਰ ਹੈ ਜਾਂ ਇਹਦੇ ਕੋਲ ਅਹਿਲਕਾਰ ਵਜ਼ੀਰ ਫੌਜਾਂ ਨੇ ਤੇ ਡਰਦਿਆਂ ਮਾਰਿਆਂ ਸਲਾਮ ਕਰਨੀ, ਇਹ ਧਰਮ ਦੀ ਦੁਨੀਆ ਵਿੱਚ ਨਹੀਂ ਹੈ। ਮੈਂ ਬੇਨਤੀ ਕਰਾਂ, ਇਹ ਤੇ ਤੁਸੀਂ ਅੱਜ ਵੀ ਵੇਖ ਰਹੇ ਹੋ, ਅੱਜ ਵੀ ਤੇ ਕੁਛ ਲੋਕ ਪੇਟੀ ਰਹੇ ਨੇ ਵੀ ਉਹ ਸ਼ਬਦ ਵਰਤ ਹੀ ਰਹੇ ਨੇ ਵੀ ਇਹ ਸਿਰ ਨਹੀਂ ਝੁਕਾਉਂਦਾ, ਇਹ ਇਸ ਗੱਲ ਦਾ ਆਪਣੇ ਅੰਦਰ ਮੰਨਣ ਨੂੰ ਤਿਆਰ ਨਹੀਂ ਹੈ ਬਈ ਮੈਨੂੰ ਇਸ ਗੱਲ ਤੇ ਕੋਈ ਸ਼ਿਕਵਾ ਜਾਂ ਗਿਲਾ ਜਾਂ ਮੈਂ ਮਾਫੀ ਮੰਗਣਾ। ਅਸਲ ਵਿੱਚ ਧਰਮੀ ਲੋਕ ਹਮੇਸ਼ਾ ਹੀ ਇਹੋ ਜਿਹੇ ਰਹੇ ਨੇ ਕਿ ਧਰਮੀ ਸ਼ੁਕਰ ਕਰਦੇ ਆ ਪਰਮਾਤਮਾ ਦਾ, ਧਰਮੀ ਇਨਸਾਨੀਅਤ ਦੀ ਤੇ ਕਦਰ ਕਰਦੇ ਆ, ਪਰ ਜੇ ਕੋਈ ਜ਼ੁਲਮ ਕਰਕੇ ਕਹੇ ਜਾਂ ਧੱਕੇ ਜ਼ੋਰੀ ਨਾਲ ਕਹੇ ਵੀ ਸਾਡੇ ਅੱਗੇ ਸੀਸ ਝੁਕਾ ਦਿਓ, ਇਹ ਧਰਮੀ ਦੇ ਜੀਵਨ ਵਿੱਚ ਨਹੀਂ ਹੁੰਦਾ। ਖੈਰ, ਮੈਂ ਬੇਨਤੀ ਕਰਾਂ, ਇਹੋ ਜਿਹੀਆਂ ਗਥਾਵਾਂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਬਚਪਨ ਵਿੱਚ ਹੀ ਕਿਰਪਾ ਕਰ ਰਹੇ ਨੇ। ਇੱਥੇ ਇੱਕ ਬੇਨਤੀ ਹੋਰ ਕਹਿ ਦਿਆਂ, ਸੰਗਤ ਨੂੰ ਇਸ ਗੱਲ ਦੀ ਫਿਕਰ ਪੈ ਗਈ ਸੀ ਵੀ ਸਾਹਿਬਜ਼ਾਦਾ ਗੋਬਿੰਦ ਰਾਏ ਹਾਕਮ ਨੂੰ ਸਲਾਮ ਨਹੀਂ ਕਰਦਾ, ਕੱਲ੍ਹ ਕੋਈ ਔਖਾ ਵਕਤ ਨਾ ਬਣ ਜਾਏ। ਉਹਨਾਂ ਇੱਕ ਚਿੱਠੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਘੱਲੀ ਸੀ, ਪਾਤਸ਼ਾਹ ਅਸੀਂ ਤੇ ਨਹੀਂ ਕੁਝ ਕਹਿ ਸਕਦੇ, ਜਾਂ ਮਾਂ ਕੁਝ ਕਹਿ ਸਕਦੀ ਹੈ ਮਾਤਾ ਗੁਜਰੀ ਜੀ, ਜਾਂ ਤੁਸੀਂ ਕਿਰਪਾ ਕਰੋ, ਹਾਕਮ ਬਹੁਤ ਪਾਪੀ ਬਿਰਤੀ ਦੇ ਮਾਲਕ ਨੇ ਤੇ ਤੁਸੀਂ ਸਾਹਿਬਜ਼ਾਦੇ ਨੂੰ ਸਮਝਾਓ। ਇਹ ਇਤਿਹਾਸ ਦੇ ਪੰਨਿਆਂ ਵਿੱਚ ਜ਼ਿਕਰ ਹੈ। ਪਟਨੇ ਦੀ ਸੰਗਤ ਨੂੰ ਹਜ਼ੂਰ ਨੇ ਇੱਕ ਹੁਕਮਨਾਮਾ ਜਵਾਬ ਵਿੱਚ ਘੱਲਿਆ। ਉਹਦੇ ਅੱਖਰ ਪਤਾ ਕੀ ਨੇ? ਬਿਲਕੁਲ ਅੱਖਰ ਇਸ ਤਰ੍ਹਾਂ ਲਿਖੇ ਨੇ, ਜੋ ਗੋਬਿੰਦ ਕੀਆ ਸੋ ਭਲਾ ਕੀਆ। ਜੋ ਇਹ ਕਰ ਰਹੇ ਨੇ ਉਹ ਠੀਕ ਕਰ ਰਹੇ ਨੇ। ਜੋ ਗੋਬਿੰਦ ਕੀਆ ਸੋ ਭਲਾ ਕੀਆ, ਸ਼ੁਕਰਾਨਾ ਵਾਹਿਗੁਰੂ ਜੀ ਕਾ। ਤੇ ਅੱਗੇ ਸ਼ਬਦ ਵਰਤੇ, ਹਾਕਮ ਅਗਰ ਆਏ ਪਾਮਦੀ ਦੇਨੀ ਸਿਰਹਾਣਾ ਨਹੀਂ। ਇਹਦੇ ਭਾਵ ਨੇ ਵੀ ਜੇ ਹਾਕਮ ਚੱਲ ਕੇ ਵੀ ਕਦੇ ਗੁਰੂ ਪਰਿਵਾਰ ਵਿੱਚ ਗੁਰੂ ਘਰ ਆਵੇ, ਜਿੱਥੇ ਮਾਤਾ ਜੀ ਦਾ ਨਿਵਾਸ ਹੈ, ਇਹਨੂੰ ਸਿਰਹਾਣੇ ਨਹੀਂ ਬਿਠਾਉਣਾ, ਬਲਕਿ ਪਾਮਦੀ ਪੈਰਾਂ ਵਾਲੇ ਪਾਸੇ, ਮੰਜੇ ਦੇ ਪਾਮਦੀ ਵਾਲੇ ਪਾਸੇ ਬਿਠਾਉਣਾ ਹੈ। ਇਹ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਬੋਲ ਨੇ ਜਿਹੜਾ ਸੰਗਤਾਂ ਨੂੰ ਘੱਲਿਆ ਸੁਨੇਹਾ।